Amritsar ਏਅਰਪੋਰਟ ਤੇ 1.5 ਕਰੋੜ ਰੁਪਏ ਦਾ ਸੋਨਾ ਜ਼ਬਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਆਦਮੀ ਜਿਹੜਾ ਦੁਬਈ ਤੋਂ ਪੰਜਾਬ ਆਉਂਦਾ ਹੈ, ਪੰਜਾਬ ਦੇ Amritsar ਏਅਰਪੋਰਟ ਤੇ ਜਦੋਂ ਲੈਂਡਿੰਗ ਹੁੰਦੀ ਹੈ ਤਾਂ ਉਸ ਨੂੰ ਕਸਟਮ ਵਿਭਾਗ ਦੇ ਵੱਲੋਂ ਰੋਕਿਆ ਗਿਆ ਔਰ ਜਦੋਂ ਰੋਕਿਆ ਗਿਆ, ਤਲਾਸ਼ੀ ਲਈ ਗਈ ਤਾਂ ਆਪਣੇ ਕੱਛੇ ਦੇ ਵਿੱਚ ਲੁਕਾ ਕੇ ਪੇਸਟ ਦੇ ਰੂਪ ਦੇ ਵਿੱਚ ਸੋਨਾ ਜਿਹੜਾ ਆ ਉਹ ਲੁਕੋਇਆ ਹੋਇਆ ਸੀਗਾ ਔਰ ਜਿਸ ਦੀ ਮਾਰਕੀਟ ਦੇ ਵਿੱਚ ਕੀਮਤ ਤਕਰੀਬਨ ਤਕਰੀਬਨ 1.5 ਕਰੋੜ ਰੁਪਈਆ ਦੱਸੀ ਜਾ ਰਹੀ ਆ। 1.5 ਕਰੋੜ ਰੁਪਏ ਦਾ ਸੋਨਾ ਜਿਹੜਾ ਆ ਉਹ ਕੱਛੇ ਦੇ ਵਿੱਚ ਲੁਕਾ ਕੇ ਬੰਦਾ ਅੰਡਰ ਗਾਰਮੈਂਟ ਦੇ ਵਿੱਚ ਲੁਕਾ ਕੇ ਦੁਬਈ ਤੋਂ ਪੰਜਾਬ ਦੇ Amritsar ਏਅਰਪੋਰਟ ਤੇ ਉਤਰਦਾ ਹੈ। ਜਦੋਂ ਕਸਟਮ ਵਿਭਾਗ ਨੂੰ ਸ਼ੱਕ ਪਿਆ, ਸ਼ੱਕੀ ਹਾਲਾਤਾਂ ਦੇ ਵਿੱਚ ਉਸ ਨੂੰ ਘੇਰਿਆ ਗਿਆ, ਪੁੱਛਿਆ ਗਿਆ, ਤਲਾਸ਼ੀ ਲਈ ਗਈ ਤਾਂ ਸੋਨਾ ਜਿਹੜਾ ਆ ਉਹ ਨਿਕਲਦਾ ਹੈ, ਜਿਹਦਾ ਕੁੱਲ ਵਜ਼ਨ ਅਸੀਂ ਤੁਹਾਨੂੰ ਦੱਸ ਦਿੰਨੇ ਆ 2.64 ਕਿਲੋਗ੍ਰਾਮ ਜਿਹਦਾ ਵਜ਼ਨ ਬਣਦਾ ਹੈ। ਲਗਭਗ 2.5 ਕਿਲੋ ਸੋਨਾ ਜਿਹੜਾ ਆ ਉਹ ਪੱਟਾਂ ਦੇ ਨਾਲ ਅੰਡਰ ਗਾਰਮੈਂਟ ਦੇ ਵਿੱਚ ਲੁਕਾਇਆ ਸੀ, ਯਾਨੀ ਕਿ ਕੱਛੇ ਦੇ ਵਿੱਚ ਲੁਕਾ ਕੇ ਔਰ ਪੱਟਾਂ ਦੇ ਨਾਲ ਬੰਨਿਆ ਹੋਇਆ ਸੀ। 2.5 ਕਿਲੋ ਦੇ ਕਰੀਬ ਸੋਨਾ, ਜਿਸ ਦੀ ਮਾਰਕੀਟ ਦੇ ਵਿੱਚ ਕੀਮਤ ਤਕਰੀਬਨ ਤਕਰੀਬਨ ਅੱਜ ਦੀ ਡੇਟ ਦੇ ਵਿੱਚ 1.5 ਕਰੋੜ ਰੁਪਏ ਦੀ ਦੱਸੀ ਜਾ ਰਹੀ ਹੈ। ਪਰ ਚੂਨਾ ਲਾਉਣ ਨੂੰ ਫਿਰਦਾ ਸੀ ਕਸਟਮ ਵਿਭਾਗ ਵਾਲਿਆਂ ਨੂੰ, ਸਰਕਾਰ ਨੂੰ। ਪਰ ਮੌਕੇ ਤੇ ਜਦੋਂ ਉਤਰਿਆ, 8:30 ਵਜੇ ਸਵੇਰੇ ਸਮਾਂ ਦੱਸਿਆ ਜਾ ਰਿਹਾ, ਜਦੋਂ ਦੁਬਈ ਤੋਂ ਫਲਾਈਟ ਲੈਂਡ ਹੁੰਦੀ ਹੈ Amritsar ਏਅਰਪੋਰਟ ਤੇ, ਤਾਂ ਕਸਟਮ ਵਿਭਾਗ ਵਾਲਿਆਂ ਨੇ ਸ਼ੱਕ ਦੇ ਆਧਾਰ ਤੇ ਇਸ ਨੂੰ ਰੋਕਿਆ। ਜਦੋਂ ਇਹਦੀ ਤਲਾਸ਼ੀ ਲਈ ਗਈ ਤਾਂ 1.5 ਕਰੋੜ ਰੁਪਏ ਦਾ ਕੱਛਾ ਪਾਇਆ ਹੋਇਆ ਸੀ। ਅਸੀਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਸਕਦੇ ਹਾਂ, ਕਿਉਂਕਿ ਇੰਨਾ ਸੋਨਾ ਪੇਸਟ ਦੇ ਰੂਪ ਦੇ ਵਿੱਚ ਕੱਛੇ ਦੇ ਵਿੱਚ ਸੋਨਾ ਲੁਕਾਇਆ ਸੀ ਤੇ ਉਸ ਤੋਂ ਬਾਅਦ ਗੰਢਾ ਮਾਰ ਕੇ ਪੱਟਾਂ ਦੇ ਨਾਲ ਬੰਨਿਆ ਹੋਇਆ ਸੀ। ਯਾਨੀ ਕਿ ਕਹਿ ਸਕਦੇ ਹਾਂ ਕਿ 1.5 ਕਰੋੜ ਰੁਪਏ ਦਾ ਕੱਛਾ, ਯਾਨੀ ਕਿ ਸੋਨੇ ਦਾ ਕੱਛਾ ਪਾ ਕੇ ਬੰਦਾ ਦੁਬਈ ਤੋਂ ਇੰਡੀਆ ਲੈ ਕੇ ਆਇਆ, ਪੰਜਾਬ ਲੈ ਕੇ ਆਇਆ। ਸਮਗਲਿੰਗ ਦੇ ਤਰੀਕੇ ਦੇਖੋ ਤੁਸੀਂ ਲੋਕਾਂ ਦੇ। ਸ਼ਾਇਦ ਇਹਨਾਂ ਨੂੰ ਲੱਗਦਾ ਹੈ ਕਿ ਅਸੀਂ ਬੜੇ ਸਿਆਣੇ ਆ, ਅਸੀਂ ਪਤਾ ਨਹੀਂ ਸਾਡੇ ਦਿਮਾਗ 'ਚ ਕੀ ਫਿੱਟ ਕਰ ਦਿੱਤਾ ਹੈ ਇਹ ਆਈਡੀਆ, ਜਾਂ ਅਸੀਂ ਫੜੇ ਹੀ ਨਹੀਂ ਜਾਣਾ। ਪਰ ਕਸਟਮ ਵਿਭਾਗ ਵੀ ਜਿਹੜਾ 24 ਘੰਟੇ ਚੌਕਸ ਰਹਿੰਦਾ, ਉਹਨਾਂ ਨੇ ਵੀ ਜਦੋਂ ਰੋਕਿਆ ਤਾਂ ਫਿਰ ਦੇਖਿਆ ਕਿ ਅੰਡਰ ਗਾਰਮੈਂਟ ਦੇ ਵਿੱਚ ਬੰਦੇ ਨੇ 1.5 ਕਰੋੜ ਰੁਪਏ ਦਾ ਸੋਨਾ ਲੁਕਾਇਆ ਹੋਇਆ ਸੀ, ਜਿਹਦਾ ਵਜ਼ਨ 2.64 ਕਿਲੋਗ੍ਰਾਮ ਬਣਦਾ ਹੈ ਔਰ ਸਿੱਧੇ ਤੌਰ ਤੇ ਸਮਗਲ ਕੀਤਾ ਜਾ ਰਿਹਾ ਸੀ। ਦੁਬਈ ਤੋਂ ਪੰਜਾਬ ਏਅਰਪੋਰਟ ਤੇ ਲੈ ਕੇ ਆਏ ਗਏ। 8:30 ਵਜੇ ਦਾ ਸਵੇਰੇ ਸਮਾਂ ਸੀ ਜਦੋਂ ਫਲਾਈਟ ਲੈਂਡ ਕੀਤੀ ਤੇ ਉਸ ਦੀ ਪੁੱਛਗਿੱਛ ਹੋਈ, ਤਲਾਸ਼ੀ ਲਈ ਗਈ ਤਾਂ ਇਹ ਚੀਜ਼ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਆ। ਹੁਣ ਇਸ ਨੂੰ ਹਿਰਾਸਤ ਦੇ ਵਿੱਚ ਲੈ ਕੇ ਤੇ ਸੋਨਾ ਸੀਜ਼।
Amritsar ਏਅਰਪੋਰਟ ਤੇ 1.5 ਕਰੋੜ ਰੁਪਏ ਦਾ ਸੋਨਾ ਜ਼ਬਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਆਦਮੀ ਜਿਹੜਾ ਦੁਬਈ ਤੋਂ ਪੰਜਾਬ ਆਉਂਦਾ ਹੈ, ਪੰਜਾਬ ਦੇ amritsar ਏਅਰਪੋਰਟ ਤੇ ਜਦੋਂ ਲੈਂਡਿੰਗ ਹੁੰਦੀ ਹੈ ਤਾਂ ਉਸ ਨੂੰ ਕਸਟਮ ਵਿਭਾਗ ਦੇ ਵੱਲੋਂ ਰੋਕਿਆ ਗਿਆ ਔਰ ਜਦੋਂ ਰੋਕਿਆ ਗਿਆ, ਤਲਾਸ਼ੀ ਲਈ ਗਈ ਤਾਂ ਆਪਣੇ ਕੱਛੇ ਦੇ ਵਿੱਚ ਲੁਕਾ ਕੇ ਪੇਸਟ ਦੇ ਰੂਪ ਦੇ ਵਿੱਚ ਸੋਨਾ ਜਿਹੜਾ ਆ ਉਹ ਲੁਕੋਇਆ ਹੋਇਆ ਸੀਗਾ ਔਰ ਜਿਸ ਦੀ ਮਾਰਕੀਟ ਦੇ ਵਿੱਚ ਕੀਮਤ ਤਕਰੀਬਨ ਤਕਰੀਬਨ 1.5 ਕਰੋੜ ਰੁਪਈਆ ਦੱਸੀ ਜਾ ਰਹੀ ਆ। 1.5 ਕਰੋੜ ਰੁਪਏ ਦਾ ਸੋਨਾ ਜਿਹੜਾ ਆ ਉਹ ਕੱਛੇ ਦੇ ਵਿੱਚ ਲੁਕਾ ਕੇ ਬੰਦਾ ਅੰਡਰ ਗਾਰਮੈਂਟ ਦੇ ਵਿੱਚ ਲੁਕਾ ਕੇ ਦੁਬਈ ਤੋਂ ਪੰਜਾਬ ਦੇ amritsar ਏਅਰਪੋਰਟ ਤੇ ਉਤਰਦਾ ਹੈ। ਜਦੋਂ ਕਸਟਮ ਵਿਭਾਗ ਨੂੰ ਸ਼ੱਕ ਪਿਆ, ਸ਼ੱਕੀ ਹਾਲਾਤਾਂ ਦੇ ਵਿੱਚ ਉਸ ਨੂੰ ਘੇਰਿਆ ਗਿਆ, ਪੁੱਛਿਆ ਗਿਆ, ਤਲਾਸ਼ੀ ਲਈ ਗਈ ਤਾਂ ਸੋਨਾ ਜਿਹੜਾ ਆ ਉਹ ਨਿਕਲਦਾ ਹੈ, ਜਿਹਦਾ ਕੁੱਲ ਵਜ਼ਨ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ 2.64 ਕਿਲੋਗ੍ਰਾਮ ਜਿਹਦਾ ਵਜ਼ਨ ਬਣਦਾ ਹੈ। ਲਗਭਗ 2.5 ਕਿਲੋ ਸੋਨਾ ਜਿਹੜਾ ਆ ਉਹ ਪੱਟਾਂ ਦੇ ਨਾਲ ਅੰਡਰ ਗਾਰਮੈਂਟ ਦੇ ਵਿੱਚ ਲੁਕਾਇਆ ਸੀ, ਯਾਨੀ ਕਿ ਕੱਛੇ ਦੇ ਵਿੱਚ ਲੁਕਾ ਕੇ ਔਰ ਪੱਟਾਂ ਦੇ ਨਾਲ ਬੰਨਿਆ ਹੋਇਆ ਸੀ। 2.5 ਕਿਲੋ ਦੇ ਕਰੀਬ ਸੋਨਾ, ਜਿਸ ਦੀ ਮਾਰਕੀਟ ਦੇ ਵਿੱਚ ਕੀਮਤ ਤਕਰੀਬਨ ਤਕਰੀਬਨ ਅੱਜ ਦੀ ਡੇਟ ਦੇ ਵਿੱਚ 1.5 ਕਰੋੜ ਰੁਪਏ ਦੀ ਦੱਸੀ ਜਾ ਰਹੀ ਹੈ। ਪਰ ਚੂਨਾ ਲਾਉਣ ਨੂੰ ਫਿਰਦਾ ਸੀ ਕਸਟਮ ਵਿਭਾਗ ਵਾਲਿਆਂ ਨੂੰ, ਸਰਕਾਰ ਨੂੰ। ਪਰ ਮੌਕੇ ਤੇ ਜਦੋਂ ਉਤਰਿਆ, 8:30 ਵਜੇ ਸਵੇਰੇ ਸਮਾਂ ਦੱਸਿਆ ਜਾ ਰਿਹਾ, ਜਦੋਂ ਦੁਬਈ ਤੋਂ ਫਲਾਈਟ ਲੈਂਡ ਹੁੰਦੀ ਹੈ amritsar ਏਅਰਪੋਰਟ ਤੇ, ਤਾਂ ਕਸਟਮ ਵਿਭਾਗ ਵਾਲਿਆਂ ਨੇ ਸ਼ੱਕ ਦੇ ਆਧਾਰ ਤੇ ਇਸ ਨੂੰ ਰੋਕਿਆ। ਜਦੋਂ ਇਹਦੀ ਤਲਾਸ਼ੀ ਲਈ ਗਈ ਤਾਂ 1.5 ਕਰੋੜ ਰੁਪਏ ਦਾ ਕੱਛਾ ਪਾਇਆ ਹੋਇਆ ਸੀ। ਅਸੀਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਸਕਦੇ ਹਾਂ ਕਿਉਂਕਿ ਇੰਨਾ ਸੋਨਾ ਪੇਸਟ ਦੇ ਰੂਪ ਦੇ ਵਿੱਚ ਕੱਛੇ ਦੇ ਵਿੱਚ ਸੋਨਾ ਲੁਕਾਇਆ ਸੀ ਤੇ ਉਸ ਤੋਂ ਬਾਅਦ ਗੰਢਾ ਮਾਰ ਕੇ ਪੱਟਾਂ ਦੇ ਨਾਲ ਬੰਨਿਆ ਹੋਇਆ ਸੀ, ਯਾਨੀ ਕਿ ਕਹਿ ਸਕਦੇ ਹਾਂ ਕਿ 1.5 ਕਰੋੜ ਰੁਪਏ ਦਾ ਕੱਛਾ, ਯਾਨੀ ਕਿ ਸੋਨੇ ਦਾ ਕੱਛਾ ਪਾ ਕੇ ਬੰਦਾ ਦੁਬਈ ਤੋਂ ਇੰਡੀਆ ਲੈ ਕੇ ਆਇਆ, ਪੰਜਾਬ ਲੈ ਕੇ ਆਇਆ। ਸਮਗਲਿੰਗ ਦੇ ਤਰੀਕੇ ਦੇਖੋ ਤੁਸੀਂ ਲੋਕਾਂ ਦੇ। ਸ਼ਾਇਦ ਇਹਨਾਂ ਨੂੰ ਲੱਗਦਾ ਹੈ ਕਿ ਅਸੀਂ ਬੜੇ ਸਿਆਣੇ ਆ, ਅਸੀਂ ਪਤਾ ਨਹੀਂ ਸਾਡੇ ਦਿਮਾਗ 'ਚ ਕੀ ਫਿੱਟ ਕਰ ਦਿੱਤਾ ਹੈ ਇਹ ਆਈਡੀਆ, ਜਾਂ ਅਸੀਂ ਫੜੇ ਹੀ ਨਹੀਂ ਜਾਣਾ। ਪਰ ਕਸਟਮ ਵਿਭਾਗ ਵੀ ਜਿਹੜਾ 24 ਘੰਟੇ ਚੌਕਸ ਰਹਿੰਦਾ, ਉਹਨਾਂ ਨੇ ਵੀ ਜਦੋਂ ਰੋਕਿਆ ਤਾਂ ਫਿਰ ਦੇਖਿਆ ਕਿ ਅੰਡਰ ਗਾਰਮੈਂਟ ਦੇ ਵਿੱਚ ਬੰਦੇ ਨੇ 1.5 ਕਰੋੜ ਰੁਪਏ ਦਾ ਸੋਨਾ ਲੁਕਾਇਆ ਹੋਇਆ ਸੀ, ਜਿਹਦਾ ਵਜ਼ਨ 2.64 ਕਿਲੋਗ੍ਰਾਮ ਬਣਦਾ ਹੈ ਔਰ ਸਿੱਧੇ ਤੌਰ ਤੇ ਸਮਗਲ ਕੀਤਾ ਜਾ ਰਿਹਾ ਸੀ। ਦੁਬਈ ਤੋਂ ਪੰਜਾਬ ਏਅਰਪੋਰਟ ਤੇ ਲੈ ਕੇ ਆਏ ਗਏ। 8:30 ਵਜੇ ਦਾ ਸਵੇਰੇ ਸਮਾਂ ਸੀ ਜਦੋਂ ਫਲਾਈਟ ਲੈਂਡ ਕੀਤੀ ਤੇ ਉਸ ਦੀ ਪੁੱਛਗਿੱਛ ਹੋਈ, ਤਲਾਸ਼ੀ ਲਈ ਗਈ ਤਾਂ ਇਹ ਚੀਜ਼।